ਸਤਿ ਸ਼੍ਰੀ ਅਕਾਲ ਜੀ, ਮੈਂ Dishugeet ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਫਰੈਂਡਸ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਜੋ ਵੀ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਹਾਂਜੀ ਫਰੈਂਡਸ, ਅੱਜ ਆਪਾਂ ਕਿਰਿਆ ਬਾਰੇ ਪੜਾਂਗੇ। ਇਸ ਤੋਂ ਪਹਿਲਾਂ ਆਪਾਂ ਨਾਂਵ, ਪੜਨਾਂਵ ਤੇ ਵਿਸ਼ੇਸ਼ਣ ਨੂੰ ਕਾਫੀ ਡਿਟੇਲ ਨਾਲ ਪੜ੍ਹ ਚੁੱਕੇ ਹਾਂ। ਤਾਂ ਬਿਨਾਂ ਕਿਸੇ ਦੇਰ ਤੋਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਹਾਂ। ਕਿਰਿਆ ਕਿਰਿਆ ਕੀ ਹੁੰਦੀ ਹੈ ਜੀ? ਜੋ ਸ਼ਬਦ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਕੀ ਹੈ ਕਾਲ ਸਹਿਤ ਪ੍ਰਗਟ ਕਰਨ, ਉਹ ਕੀ ਹੁੰਦੇ ਜੀ? ਕਿਰਿਆ। ਤੇ ਕਿਰਿਆ ਆਮ ਤੌਰ ਤੇ ਕੀ ਜੀ ਵਾਕ ਦੇ ਅੰਤ ਵਿੱਚ ਵਿਚਰਦੀ ਹੈ, ਠੀਕ ਹੈ। ਆਲਮੋਸਟ ਜਿਹੜੀ ਕਿਰਿਆ ਹੈ ਵਾਕ ਦੇ ਅੰਤ ਤੇ ਮਿਲ ਦੇਖਣ ਨੂੰ ਮਿਲਦੀ ਹੈ ਆਪਾਂ ਨੂੰ, ਠੀਕ ਹੈ। ਤੇ ਕਿਰਿਆ ਬਣਦੀ ਕੀ ਤੋਂ? ਧਾਤੂ ਤੋਂ, ਠੀਕ ਹੈ। ਧਾਤੂ ਤੋਂ ਅੱਗੇ ਕੀ ਹੈ? ਕਿਰਿਆ ਬਣਦੀ ਹੈ, ਠੀਕ ਹੈ। ਕਿਰਿਆ ਕੀ ਹੁੰਦੀ ਹੈ? ਜਿਵੇਂ ਦੇਖੋ ਜੀ, ਖਾ, ਪੀ, ਜਾ, ਲਿਖ, ਖੇਡਦੀ, ਪੜ੍ਹਦੀ, ਆ ਸਾਰੇ ਕੀ ਹੈ ਜੀ? ਕਿਰਿਆ ਹੈਗੀਆਂ, ਠੀਕ ਹੈ। ਜਿਵੇਂ ਪੜ੍ਹਨਾ ਕੀ ਹੈ? ਕਿਰਿਆ, ਠੀਕ ਹੈ। ਖੇਡਦੀ ਕਿਰਿਆ ਹੈ ਨਾ, ਲਿਖ, ਜਾ, ਪੀ, ਖਾ, ਸਭ ਕੀ ਹੈ ਜੀ? ਕਿਰਿਆ ਹੈ। ਜਿਹੜੇ ਜਿੰਨਾ ਤੋਂ ਆਪਾਂ ਕੀ ਹੈ ਕੋਈ ਕੰਮ ਹੋ ਰਿਹਾ ਨਾ, ਉਹ ਕੀ ਹੈ ਜੀ? ਕਿਰਿਆ। ਜਦੋਂ ਆਪਾਂ ਨੂੰ ਕਿਰਿਆ ਦਾ ਪਤਾ ਲੱਗੇ ਹੈ ਨਾ, ਮੈਂ ਸੋਰੀ, ਕੰਮ ਕਿਸੇ ਕੰਮ ਦੇ ਹੋਣ ਦਾ ਪਤਾ ਲੱਗੇ, ਉਹ ਕੀ ਹੁੰਦੀ ਹੈ ਜੀ? ਕਿਰਿਆ ਹੁੰਦੀ ਹੈ, ਠੀਕ ਹੈ। ਆਮ ਤੌਰ ਤੇ ਜਿਹੜੀ ਕਿਰਿਆ ਹੁੰਦੀ ਹੈ ਕੀ ਹੈ, ਦੋ ਪ੍ਰਕਾਰ ਦੀ ਹੁੰਦੀ ਹੈ। ਆਲਮੋਸਟ ਜੇ ਆਪਾਂ ਨੂੰ ਮਤਲਬ ਨੋਰਮਲੀ ਜੇ ਆਪਾਂ ਨੂੰ ਪੁੱਛਿਆ ਜਾਵੇ ਕਿਰਿਆ ਕਿੰਨੇ ਕਿਸਮ ਦੀ ਹੁੰਦੀ ਹੈ, ਤੇ ਹੋਏਗੀ ਜੀ ਦੋ ਕਿਸਮ ਦੀ। ਤੇ ਕਿਰਿਆ ਦੀ ਵੰਡ ਹੈ ਉਹ ਜੀ ਚਾਰ ਤਰ੍ਹਾਂ ਨਾਲ ਕੀਤੀ ਜਾਂਦੀ ਹੈ, ਠੀਕ ਹੈ ਜੀ। ਕਿਰਿਆ ਦੀ ਵੰਡ, ਕਿਉਂਕਿ ਕਿਰਿਆ ਅਲੱਗ-ਅਲੱਗ, ਕਿਉਂਕਿ ਕਿਰਿਆ ਨੂੰ ਵੰਡ ਕੇ ਨਾ ਅਲੱਗ-ਅਲੱਗ ਮਤਲਬ ਟਾਈਪਸ ਅੱਗੇ ਕੱਢੀਆਂ ਹੋਈਆਂ ਕਿਰਿਆ ਦੀਆਂ, ਤੇ ਆਪਾਂ ਉਹ ਸਾਰਾ ਕੁਛ ਅੱਜ ਦੀ ਵੀਡੀਓ 'ਚ ਡਿਟੇਲ ਨਾਲ ਪੜਾਂਗੇ। ਤੇ ਆਮ ਤੌਰ ਤੇ ਜੇ ਕਿਰਿਆ ਪੁੱਛ ਲਈ ਤਾਂ ਹੁੰਦੀ ਹੈ ਜੀ ਦੋ ਤਰ੍ਹਾਂ ਦੀ, ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਸਕਰਮਕ ਕਿਰਿਆ ਮੀਨਸ ਕਰਮ ਸਹਿਤ ਹੋਏਗੀ, ਠੀਕ ਹੈ। ਸਕਰਮਕ ਕਰਮ ਸਹਿਤ ਹੋਏਗੀ, ਠੀਕ ਹੈ। ਜਿਹ 'ਚ ਕਰਮ ਹੋਏਗਾ ਉਹ ਹੋਏਗੀ ਜੀ ਸਕਰਮਕ ਕਿਰਿਆ, ਤੇ ਅਕਰਮਕ ਕਿਰਿਆ ਜਿਹ 'ਚ ਕੀ ਹੈ ਜੀ ਕਰਮ ਨਹੀਂ ਹੋਏਗਾ, ਠੀਕ ਹੈ, ਉਹ ਹੁੰਦੀ ਹੈ ਜੀ ਅਕਰਮਕ ਕਿਰਿਆ। ਹੁਣ ਐਗਜ਼ਾਮਪਲ ਦੇਖੋ ਜੀ, ਮਾਤਾ ਜੀ ਰੋਟੀ ਪਕਾਉਣਗੇ, ਠੀਕ ਹੈ। ਮਾਤਾ ਕੀ ਹੈ? ਮਾਤਾ ਜੀ ਕੰਮ ਕਰ ਰਹੇ ਹੈ ਨਾ, ਮਾਤਾ ਹੈਗਾ ਜੀ ਕਰਤਾ ਜਿਹੜਾ ਕੰਮ ਨੂੰ ਕਰ ਰਿਹਾ ਹੈ, ਤੇ ਪਕਾਉਣਗੇ ਕੀ ਹੈ ਜੀ? ਕਿਰਿਆ, ਠੀਕ ਹੈ। ਤੇ ਰੋਟੀ ਕੀ ਹੈ? ਕਰਮ। ਕਰਮ ਹੁੰਦਾ ਜੀ ਤੇ ਕੰਮ ਹੋ ਰਿਹਾ ਹੈ, ਠੀਕ ਹੈ। ਹੁਣ ਰੋਟੀ ਤੇ ਕੰਮ ਹੋ ਰਿਹਾ ਨਾ, ਤੋ ਕੀ ਹੈ ਜੀ? ਕਰਮ। ਰੋਟੀ ਕੀ ਹੈ ਜੀ? ਕਰਮ। ਇਹ 'ਚ ਕਰਮ ਹੈਗਾ ਆ ਤਾਂ ਆਹ ਕੀ ਹੈ ਜੀ? ਸਕਰਮਕ ਕਿਰਿਆ। ਮਾਤਾ ਜੀ ਰੋਟੀ ਪਕਾਉਣਗੇ, ਇਹਦੇ 'ਚ ਕਰਮ ਰੋਟੀ ਹੈਗਾ ਹੈ ਤੇ ਆਹ ਹੈਗੀ ਜੀ ਸਕਰਮਕ ਕਿਰਿਆ। ਤੇ ਅਕਰਮਕ ਕਿਰਿਆ ਜੀ, ਬੱਚਾ ਹੱਸਦਾ ਹੈ। ਹੁਣ ਬੱਚਾ ਕੀ ਹੈ ਜੀ? ਕਰਤਾ, ਤੇ ਹੱਸਣਾ ਕੀ ਹੈ? ਕਿਰਿਆ। ਤੇ ਇਹ 'ਚ ਕੀ ਹੈ ਜੀ? ਕੋਈ ਕਰਮ ਨਹੀਂ ਹੈ, ਤੇ ਇਹ ਹੈਗੀ ਜੀ ਅਕਰਮਕ ਕਿਰਿਆ, ਠੀਕ ਹੈ।
ਹੁਣ ਵੇਖੋ ਜੀ, ਕਿਰਿਆ ਦੀ ਕੀ ਹੈ ਜੀ ਵੰਡ ਚਾਰ ਤਰ੍ਹਾਂ ਨਾਲ ਕੀਤੀ ਜਾਂਦੀ ਹੈ। ਪਹਿਲੀ ਵੰਡ 'ਚ ਆ ਗਿਆ ਜੀ ਸਕਰਮਕ ਕਿਰਿਆ ਤੇ ਅਕਰਮਕ ਕਿਰਿਆ, ਜਿਹੜਾ ਆਪਾਂ ਉੱਪਰ ਉੱਪਰ ਪੜ੍ਹ ਚੁੱਕੇ ਹਾਂ। ਸਕਰਮਕ ਕਿਰਿਆ ਹੁੰਦੀ ਹੈ ਜਿਹ 'ਚ ਕਰਮ ਹੁੰਦਾ ਆ ਤੇ ਅਕਰਮਕ ਕਿਰਿਆ ਜਿਹ 'ਚ ਕਰਮ ਕੀ ਹੈ ਜੀ ਨਹੀਂ ਹੁੰਦਾ, ਠੀਕ ਹੈ। ਤੇ ਦੂਜੀ ਵੰਡ 'ਚ ਆ ਜੂਗੇ ਜੀ ਸਧਾਰਨ ਕਿਰਿਆ, ਪ੍ਰੇਰਣਾਰਥਕ ਕਿਰਿਆ ਤੇ ਦੂਰੀ ਪ੍ਰੇਰਣਾਰਥਕ ਕਿਰਿਆ, ਠੀਕ ਹੈ। ਸਧਾਰਨ ਕਿਰਿਆ ਕਿਹੜੀ ਹੁੰਦੀ ਹੈ? ਸਧਾਰਨ ਕਿਰਿਆ ਜਿਸ ਰੂਪ ਤੋਂ ਪਤਾ ਲੱਗੇ ਕਿ ਕਿਰਿਆ ਨੂੰ ਕਰਨ ਵਾਲਾ ਕੀ ਕਰਤਾ ਆਪ ਹੈ, ਠੀਕ ਹੈ। ਉਹ ਕਿਤਾਬ ਪੜ੍ਹਦਾ ਹੈ ਨਾ, ਉਹ ਖੁਦ ਪੜ੍ਹਦਾ ਕਿਤਾਬ, ਵੀ ਕੋਈ ਵੀ ਪਰਸਨ ਉਹ ਕਿਰਿਆ ਨੂੰ ਆਪ ਕਰ ਰਿਹਾ ਹੈ ਤੇ ਉਹ ਹੈਗੀ ਜੀ ਸਧਾਰਨ ਕਿਰਿਆ। ਨੋਰਮਲੀ ਆਪਾਂ ਕਹਿ ਦਿੰਦੇ ਹਾਂ ਉਹ ਕਿਤਾਬ ਪੜ੍ਹਦਾ ਹੈ, ਉਹ ਖੇਡਦਾ ਹੈ ਨਾ, ਉਹ ਸਕੂਲ ਜਾਂਦਾ ਜਾਂ ਕੁਛ ਵੀ, ਆਹ ਸਾਰੇ ਕੀ ਹੈ ਜੀ ਸਧਾਰਨ ਕਿਰਿਆ 'ਚ ਆ ਜਾਣਗੇ। ਤੇ ਪ੍ਰੇਰਣਾਰਥਕ ਕਿਰਿਆ ਹੋਏਗੀ ਵੀ ਆਪਾਂ ਕੋਈ ਕੰਮ ਕਿਸੇ ਦੂਸਰੇ ਪਰਸਨ ਤੋਂ ਕਰਵਾ ਰਹੇ ਹਾਂ, ਕਿਸੇ ਦੂਸਰੇ ਪਰਸਨ ਨੂੰ ਕਿਸੇ ਦੂਸਰੇ ਪਰਸਨ ਨੂੰ ਉਹ ਕੰਮ ਕਰਨ ਵਾਸਤੇ ਕਹਿਣਾ, ਉਹਨੂੰ ਪ੍ਰੇਰਣਾ ਦੇ ਕੇ ਉਸ ਤੋਂ ਕੰਮ ਕਰਵਾਉਣਾ ਤੇ ਉਹ ਹੋਈ ਜੀ ਪ੍ਰੇਰਣਾਰਥਕ ਕਿਰਿਆ। ਤੇ ਦੂਰੀ ਪ੍ਰੇਰਣਾਰਥਕ ਕਿਰਿਆ ਕਿਸੇ ਦੂਸਰੇ ਪਰਸਨ ਨੂੰ ਪ੍ਰੇਰਣਾ ਦੇ ਕੇ, ਠੀਕ ਹੈ, ਆਪਾਂ ਉਹੀ ਕੰਮ ਕਿਸੇ ਤੀਸਰੇ ਪਰਸਨ ਤੋਂ ਕਰਵਾਏਂਗੇ ਤਾਂ ਹੋਏਗੀ ਜੀ ਦੂਰੀ ਪ੍ਰੇਰਣਾਰਥਕ ਕਿਰਿਆ। ਹੁਣ ਦੇਖੋ ਜੀ, ਪ੍ਰੇਰਣਾਰਥਕ ਕਿਰਿਆ, ਸਧਾਰਨ ਕਿਰਿਆ ਤਾਂ ਹੋ ਗਈ ਵੀ ਕਰਤਾ ਆਪ ਕਰਦਾ ਹੈ ਨਾ ਕੰਮ ਨੂੰ, ਕਿਰਿਆ ਨੂੰ ਕਰਨ ਵਾਲਾ ਕਰਤਾ ਖੁਦ ਹੁੰਦਾ, ਉਹ ਸਧਾਰਨ ਕਿਰਿਆ। ਤੇ ਪ੍ਰੇਰਣਾਰਥਕ ਕਿਰਿਆ ਕਰਤਾ ਕਰਤਾ ਕੰਮ ਨੂੰ ਆਪ ਨਾ ਕਰੇ ਸਗੋਂ ਕਿਰਿਆ ਕਿਸੇ ਹੋਰ ਤੋਂ ਕਰਵਾਈ ਜਾਵੇ। ਹੁਣ ਕਰਤਾ ਖੁਦ ਕੰਮ ਨਹੀਂ ਕਰੇ, ਜੇ ਖੁਦ ਕੰਮ ਕਰਦਾ ਉਹ ਜੀ ਸਧਾਰਨ ਕਿਰਿਆ, ਜੇ ਖੁਦ ਕੰਮ ਨਾ ਕਰਕੇ ਕਿਸੇ ਕਿਰਿਆ ਨੂੰ ਕਿਸੇ ਦੂਸਰੇ ਪਰਸਨ ਤੋਂ ਕਰਵਾਏ ਉਹ ਹੁੰਦੀ ਜੀ ਪ੍ਰੇਰਣਾਰਥਕ ਕਿਰਿਆ। ਕਿਸੇ ਦੂਸਰੇ ਪਰਸਨ ਨੂੰ ਪ੍ਰੇਰਣਾ ਦੇ ਕੇ ਤੇ ਉਸ ਤੋਂ ਕੰਮ ਕਰਵਾਇਆ ਜਾਵੇ ਤੇ ਪ੍ਰੇਰਣਾਰਥਕ ਕਿਰਿਆ ਹੋਏਗੀ। ਐਗਜ਼ਾਮਪਲ, ਪੁੱਤਰ ਮੈਂ ਤਾਂ ਅਨਪੜ੍ਹ ਹਾਂ, ਮੇਰੀ ਪੈਨਸ਼ਨ ਦੇ ਫਾਰਮ ਹੀ ਭਰ ਦੇ। ਮੀਨਸ ਮੈਂ ਤਾਂ ਅਨਪੜ੍ਹ ਹਾਂ, ਠੀਕ ਹੈ, ਖੁਦ ਤਾਂ ਅਨਪੜ੍ਹ ਹੈਗਾ ਆ ਤੇ ਦੂਸਰੇ ਪਰਸਨ ਨੂੰ ਕਹਿ ਰਿਹਾ ਕਿ ਮੇਰੀ ਪੈਨਸ਼ਨ ਦੇ ਫਾਰਮ ਭਰ ਦੇ, ਮਤਲਬ ਕਿ ਦੂਸਰੇ ਬੰਦੇ ਤੋਂ ਕਿਰਿਆ ਕਰਵਾਈ ਜਾ ਰਹੀ ਹੈ ਤੇ ਹੋਏਗੀ ਜੀ ਪ੍ਰੇਰਣਾਰਥਕ ਕਿਰਿਆ। ਇਸੇ ਤਰ੍ਹਾਂ ਦੂਰੀ ਪ੍ਰੇਰਣਾਰਥਕ ਕਿਰਿਆ, ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਤਾ ਕਿਸੇ ਦੂਜੇ ਵਿਅਕਤੀ ਨੂੰ ਪ੍ਰੇਰਣਾ ਦੇ ਕੇ ਉਹ ਕਿਰਿਆ ਕਿਸੇ ਤੀਜੇ ਵਿਅਕਤੀ ਕੋਲੋਂ ਕਰਵਾਉਣ ਲਈ ਕਹੇ ਤੇ ਹੋਗੀ ਜੀ ਦੂਰੀ ਪ੍ਰੇਰਣਾਰਥਕ ਕਿਰਿਆ। ਠੀਕ ਹੈ, ਕਿਸੇ ਤੀਸਰੇ ਪਰਸਨ ਤੋਂ ਕਿਰਿਆ ਕਰਵਾਈ ਜਾ ਰਹੀ ਹੈ। ਹੁਣ ਕਰਤਾ ਹੈਗਾ ਨਾ, ਉਹ ਆਪ ਕੰਮ ਨਹੀਂ ਕਰਦਾ, ਕਿਸੇ ਦੂਸਰੇ ਬੰਦੇ ਨੂੰ ਪ੍ਰੇਰਣਾ ਦੇ ਕੇ ਕਹੇਗਾ ਕਿ ਆਹ ਕੰਮ ਤੂੰ ਮੈਨੂੰ ਕਿਸੇ ਤੀਸਰੇ ਪਰਸਨ ਤੋਂ ਕਰਵਾ ਦੇ, ਠੀਕ ਹੈ, ਤੇ ਉਹ ਦੂਰੀ ਪ੍ਰੇਰਣਾਰਥਕ ਕਿਰਿਆ ਹੋਏਗੀ। ਠੀਕ ਹੈ, ਕਿਸੇ ਤੀਸਰੇ ਪਰਸਨ ਤੋਂ ਕੰਮ ਕਰਵਾਇਆ ਜਾ ਰਿਹਾ ਤੇ ਹੋਗੀ ਦੂਰੀ ਪ੍ਰੇਰਣਾਰਥਕ ਕਿਰਿਆ, ਦੂਸਰੇ ਪਰਸਨ ਤੋਂ ਕਿਰਿਆ ਕਰਵਾਈ ਜਾ ਰਹੀ ਹੈ ਤੇ ਹੋਗੀ ਪ੍ਰੇਰਣਾਰਥਕ ਕਿਰਿਆ। ਜਿਵੇਂ ਕਿ ਆ ਫੋਰ ਐਗਜ਼ਾਮਪਲ, ਪੁੱਤਰ ਮੈਂ ਤਾਂ ਅਨਪੜ੍ਹ ਹਾਂ, ਮੇਰੀ ਬੁਢਾਪਾ ਪੈਨਸ਼ਨ ਦਾ ਫਾਰਮ ਕਿਸੇ ਪੜ੍ਹੇ ਲਿਖੇ ਤੋਂ ਭਰਵਾ ਦੇ, ਹਨਾ। ਤੇ ਮੈਂ ਤਾਂ ਅਨਪੜ੍ਹ ਹਾਂ, ਮੈਂ ਸਧਾਰਨ ਕਿਰਿਆ 'ਚ ਹਨਾ, ਸਧਾਰਨ ਬੰਦਾ ਕਰਤਾ ਆ ਗਿਆ ਮੈਂ, ਤੇ ਦੂਸਰੇ ਬੰਦੇ ਨੂੰ ਕਹਿ ਰਿਹਾ ਹਾਂ, ਜਿਵੇਂ ਪੁੱਤਰ ਕਿਸੇ ਦੂਸਰੇ ਪਰਸਨ ਨੂੰ ਕਹਿ ਰਿਹਾ ਹੈ, ਪੁੱਤਰ ਮੈਂ ਤਾਂ ਅਨਪੜ੍ਹ ਹਾਂ, ਮੇਰੀ ਬੁਢਾਪਾ ਪੈਨਸ਼ਨ ਫਾਰਮ ਕੀ ਹੈ ਕਿਸੇ ਪੜ੍ਹੇ ਲਿਖੇ ਤੋਂ, ਮੀਨਸ ਕਿ ਤੀਸਰੇ ਬੰਦੇ ਤੋਂ ਕੰਮ ਕਰਵਾਉਣਾ ਹੈ ਨਾ, ਤੀਸਰੇ ਬੰਦੇ ਤੋਂ ਕਿਰਿਆ ਕਰਵਾਉਣੀ ਹੈ ਤਾਂ ਹੋ ਗਿਆ ਜੀ ਦੂਰੀ ਪ੍ਰੇਰਣਾਰਥਕ ਕਿਰਿਆ।
ਹੁਣ ਤੀਜੇ ਪ੍ਰਕਾਰ ਦੀ ਵੰਡ, ਹੁਣ ਪਹਿਲੇ ਪ੍ਰਕਾਰ ਦੀ ਵੰਡ 'ਚ ਤਾਂ ਸੀਗੀ ਜੀ ਕਿਰਿਆ ਦੀ ਪਹਿਲੀ ਪ੍ਰਕਾਰ ਦੀ ਵੰਡ ਸੀ, ਉਹਦੇ 'ਚ ਸੀਗੀ ਜੀ ਸਧਾਰਨ ਸਕਰਮਕ ਕਿਰਿਆ ਤੇ ਅਕਰਮਕ ਕਿਰਿਆ। ਦੂਸਰੀ ਵੰਡ 'ਚ ਕੀ ਆ ਗਿਆ ਜੀ? ਸਧਾਰਨ ਕਿਰਿਆ ਤੇ ਪ੍ਰੇਰਣਾਰਥਕ ਤੇ ਦੂਹਰੀ ਪ੍ਰੇਰਣਾਰਥਕ ਕਿਰਿਆ। ਹੁਣ ਤੀਸਰੇ ਪ੍ਰਕਾਰ ਦੀ ਵੰਡ 'ਚ ਆ ਜਾਏਗਾ ਜੀ ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਹੁਣ ਇਕਹਿਰੀ ਕਿਰਿਆ ਕੀ ਹੁੰਦੀ ਹੈ? ਜਿਸ ਵਾਕ ਵਿੱਚ ਕਿਰਿਆ ਇੱਕ ਸ਼ਬਦ ਦੀ ਹੋਵੇ, ਜਿਵੇਂ ਦੇਖੋ, ਤੂੰ ਕਿਤਾਬ ਪੜ੍ਹ। ਹੁਣ ਪੜ੍ਹ ਕਿਰਿਆ ਜਿਹੜੀ ਕੀ ਇੱਕ ਸ਼ਬਦ ਦੀ ਹੈ ਨਾ, ਪੜ੍ਹ। ਰਾਮ ਸੇਬ ਖਾ। ਹੁਣ ਖਾ ਕੀ ਹੈ? ਇਕਹਿਰੀ ਕਿਰਿਆ, ਮਤਲਬ ਇੱਕ ਸ਼ਬਦ ਤੋਂ ਬਣੀ ਹੈ ਨਾ ਕਿਰਿਆ, ਇੱਕ ਸ਼ਬਦ ਤੋਂ ਬਣੀ ਹੈ ਤੇ ਕੀ ਹੈ? ਇਕਹਿਰੀ ਕਿਰਿਆ। ਤੇ ਸੰਯੁਕਤ ਕਿਰਿਆ ਕੀ ਹੁੰਦੀ ਹੈ ਜੀ? ਜਦੋਂ ਕਿਸੇ ਕਿਰਿਆ ਦਾ ਰੂਪ ਕੀ ਹੈ ਇੱਕ ਤੋਂ ਵਧੇਰੇ ਕਿਰਿਆ ਸ਼ਬਦਾਂ ਦੇ ਸੰਯੋਗ ਤੋਂ ਬਣੀ ਹੁੰਦੀ ਹੈ ਜੀ ਸੰਯੁਕਤ ਕਿਰਿਆ, ਠੀਕ ਹੈ। ਸੰਯੁਕਤ ਮੀਨਸ ਦੋ ਜਾਂ ਤਿੰਨ, ਚਾਰ, ਪੰਜ ਸ਼ਬਦਾਂ ਤੋਂ, ਹਨਾ, ਸੰਯੁਕਤ ਇਕੱਠੇ ਹੁੰਦੇ ਆ ਨਾ, ਇਕੱਠੇ ਕਿਰਿਆ ਸ਼ਬਦਾਂ ਤੋਂ ਬਣੀ ਹੋਏਗੀ ਸੰਯੁਕਤ ਕਿਰਿਆ। ਤੇ ਇਕਹਿਰੀ ਕਿਰਿਆ ਸਿਰਫ ਕਿਰਿਆ ਦਾ ਇੱਕ ਹੀ ਸ਼ਬਦ ਹੋਏਗਾ। ਹੁਣ ਸੰਯੁਕਤ ਕਿਰਿਆ ਦੀ ਐਗਜ਼ਾਮਪਲ ਦੇਖੋ ਜੀ, ਮੈਂ ਹਰ ਰੋਜ਼ ਖੇਡਿਆ ਕਰਾਂਗਾ। ਖੇਡਿਆ ਕਰਾਂਗਾ ਕੀ ਆ? ਦੋ ਕਿਰਿਆ ਸ਼ਬਦ ਹੈ ਨਾ, ਦੋ ਕਿਰਿਆ ਸ਼ਬਦ ਦੇ ਸੰਯੋਗ ਤੋਂ ਬਣੀ ਹੈ ਕਿਰਿਆ, ਤੇ ਸੰਯੁਕਤ ਕਿਰਿਆ। ਦੂਸਰੀ ਐਗਜ਼ਾਮਪਲ, ਅੰਦਰ ਆਉਣ ਤੋਂ ਪਹਿਲਾਂ ਤੂੰ ਘੰਟੀ ਵਜਾ ਦਿਆ ਕਰ। ਘੰਟੀ ਵਜਾ ਦਿਆ ਕਰ। ਕਿੰਨੇ ਕਿਰਿਆ ਸ਼ਬਦ ਹੈ ਜੀ? ਚਾਰ, ਠੀਕ ਹੈ। ਚਾਰ ਕਿਰਿਆ ਸ਼ਬਦ ਸ਼ਬਦਾਂ ਦੇ ਸੰਯੋਗ ਤੋਂ ਬਣੀ ਕਿਰਿਆ, ਤਾਂ ਕਰਕੇ ਸੰਯੁਕਤ ਕਿਰਿਆ, ਠੀਕ ਹੈ। ਤੀਸਰੀ ਵੰਡ 'ਚ ਹੋ ਗਈ ਜੀ ਇਕਹਿਰੀ ਕਿਰਿਆ ਤੇ ਸੰਯੁਕਤ ਕਿਰਿਆ। ਤੇ ਚੌਥੀ ਵੰਡ 'ਚ ਹੋ ਜਾਏਗੀ ਜੀ ਮੂਲ ਕਿਰਿਆ ਤੇ ਸਹਾਇਕ ਕਿਰਿਆ। ਮੂਲ ਕਿਰਿਆ ਕੀ ਹੁੰਦੀ ਹੈ ਜੀ? ਉਹ ਮੁੱਖ ਕਿਰਿਆ ਹੁੰਦੀ ਹੈ ਵਾਕ ਦੀ ਜਿਹਤੇ ਕੀ ਸਾਰਾ ਸਾਰੇ ਮਤਲਬ ਸੈਂਟੈਂਸ ਦਾ ਜਿਹੜਾ, ਸਾਰੇ ਸੈਂਟੈਂਸ ਦੀ ਜਿਹੜੀ ਕੰਮ ਹੈ ਜਿਹੜਾ, ਉਹ ਉਸ ਮੂਲ ਕਿਰਿਆ ਤੇ ਡਿਪੈਂਡ ਕਰਦਾ ਹੈ, ਠੀਕ ਹੈ। ਉਹ ਹੁੰਦੀ ਜੀ ਮੂਲ ਕਿਰਿਆ। ਜੋ ਮੇਨ ਕੰਮ ਹੋ ਰਿਹਾ ਨਾ, ਉਹ ਮੂਲ ਕਿਰਿਆ ਹੀ ਕਰਦੀ ਹੈ, ਠੀਕ ਹੈ। ਜਿਵੇਂ ਮਾਤਾ ਜੀ ਮੰਜੇ ਉੱਪਰ ਬੈਠੇ ਹਨ, ਤੇ ਬੈਠੇ ਕੀ ਹੈ ਜੀ? ਮੂਲ ਕਿਰਿਆ, ਠੀਕ ਹੈ। ਵਿਦਿਆਰਥੀ ਰੌਲਾ ਪਾਉਂਦੇ ਪਾਉਂਦੇ ਸਨ, ਤਾਂ ਪਾਉਂਦੇ ਕੀ ਹੈ ਜੀ? ਪਾਉਂਦੇ ਹੈ ਜੀ ਆਪਣੇ ਕੋਲ ਮੂਲ ਕਿਰਿਆ, ਠੀਕ ਹੈ। ਕਿਉਂਕਿ ਜਿਹੜੀ ਮੁੱਖ ਕਿਰਿਆ ਹੁੰਦੀ ਹੈ ਨਾ, ਮੂਲ ਕਿਰਿਆ, ਉਹੀ ਆਪਣੇ ਕੋਲ। ਵਿਦਿਆਰਥੀ ਰੌਲਾ ਪਾਉਂਦੇ, ਹੁਣ ਇੱਥੇ ਪਾਉਂਦੇ ਮੂਲ ਕਿਰਿਆ ਤੇ ਮਾਤਾ ਜੀ ਮੰਜੇ ਉੱਪਰ ਬੈਠੇ ਬੈਠੇ ਕੀ ਹੈ ਜੀ? ਮੂਲ ਕਿਰਿਆ। ਤੇ ਮੂਲ ਕਿਰਿਆ ਦੇ ਨਾਲ ਜਿਹੜੀ ਨਾਲ ਲੱਗੀ ਹੋਈ ਪਿੱਛੇ ਹੁੰਦੀ ਹੈ ਜੀ ਸਹਾਇਕ ਕਿਰਿਆ, ਠੀਕ ਹੈ। ਹੁਣ ਸਹਾਇਕ ਕਿਰਿਆ ਦੇਖੋ ਜੀ, ਮਾਸਟਰ ਜੀ ਨੇ ਇਹ ਪਾਠ ਕੱਲ੍ਹ ਪੜ੍ਹਾਇਆ ਸੀ, ਠੀਕ ਹੈ। ਮੂਲ ਕਿਰਿਆ ਇਹ 'ਚ ਜੀ ਪੜ੍ਹਾਇਆ ਤੇ ਸੀ ਕੀ ਹੈ ਜੀ? ਸਹਾਇਕ ਕਿਰਿਆ, ਕਿਉਂਕਿ ਮੂਲ ਕਿਰਿਆ ਦੇ ਮਤਲਬ ਇੱਕ ਤਰ੍ਹਾਂ ਨਾਲ ਮੂਲ ਕਿਰਿਆ ਨੂੰ ਕੀ ਹੈ ਜੀ? ਪੂਰਾ ਕਰ ਰਹੀ ਹੈ, ਹਨਾ, ਸਹਾਇਤਾ ਕਰ ਰਹੀ ਹੈ, ਉਹਦੀ ਸਹਾਇਕ ਆ ਉਹਦੇ ਵਾਸਤੇ। ਤੇ ਉਹ ਕੀ ਸਹਾਇਕ ਕਿਰਿਆ, ਮੂਲ ਕਿਰਿਆ ਦੇ ਨਾਲ ਪਿੱਛੇ ਕੀ ਆਏਗੀ ਜੀ? ਸਹਾਇਕ ਕਿਰਿਆ। ਜੇ ਇੱਥੇ ਮੂਲ ਕਿਰਿਆ ਨਾ ਹੁੰਦੀ, ਮੂਲ ਕਿਰਿਆ ਇੱਥੇ ਨਾ ਹੁੰਦੀ ਤੇ ਫਿਰ ਸੀ ਕੀ ਹੋਣਾ ਸੀ ਜੀ? ਸਸਰੰਗੀ ਕਿਰਿਆ ਹੋਣੀ ਸੀ, ਠੀਕ ਹੈ।
ਹੁਣ ਦੇਖੋ ਜੀ ਵਾਚ। ਵਾਚ ਕੀ ਹੁੰਦਾ ਹੈ? ਕਿਰਿਆ ਦਾ ਉਹ ਰੂਪ ਜਿਸ ਤੋਂ ਪਤਾ ਲੱਗੇ ਕਿ ਵਾਕ ਵਿੱਚ ਕੌਣ ਪ੍ਰਧਾਨ ਹੈ ਤੇ ਉਸ ਨੂੰ ਕਹਿੰਦੇ ਵਾਚ ਕਹਿੰਦੇ ਆ। ਹੁਣ ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਨਾ ਵਾਕ ਵਿੱਚ ਪ੍ਰਧਾਨ ਕੌਣ ਆ, ਕਰਤਾ ਆ, ਕਰਮ ਹੈ ਜਾਂ ਭਾਵ ਹੈ ਨਾ, ਕਿਸ ਦੀ ਪ੍ਰਧਾਨਤਾ ਹੈ, ਠੀਕ ਹੈ, ਉਹ ਹੁੰਦਾ ਹੈ ਜੀ ਵਾਚ। ਠੀਕ ਹੈ। ਹੁਣ ਕਰਤਾ, ਕਰਮ ਤੇ ਭਾਵ। ਵਾਚ ਕਿੰਨੀ ਤਰ੍ਹਾਂ ਦਾ ਹੁੰਦੀ ਹੈ? ਤਿੰਨ ਤਰ੍ਹਾਂ ਦਾ ਹੁੰਦਾ ਆ। ਕਿਰਿਆ ਦਾ ਜਿਹੜਾ ਰੂਪ, ਜਿਸ ਰੂਪ ਤੋਂ ਪਤਾ ਲੱਗੇ ਕਿ ਵਾਕ 'ਚ ਕਿ ਪ੍ਰਧਾਨ ਕੌਣ ਹੈ, ਹਨਾ, ਵੀ ਕੌਣ ਕੰਮ ਨੂੰ ਕਰ ਰਿਹਾ ਹੈ, ਉਹ ਹੈ ਜੀ ਵਾਚ। ਕਿਰਿਆ ਜਿਸ ਰੂਪ ਤੋਂ ਪਤਾ ਲੱਗੇ ਕਿ ਵਾਕ 'ਚ ਪ੍ਰਧਾਨ ਕੌਣ ਹੈ, ਉਹ ਕੀ ਹੁੰਦਾ ਜੀ? ਵਾਚ ਹੁੰਦਾ। ਵਾਚ ਤਿੰਨ ਤਰ੍ਹਾਂ ਦਾ, ਕਰਤਾ, ਕਰਮ ਤੇ ਭਾਵ। ਠੀਕ ਹੈ। ਕਰਤਾ ਮੀਨਸ ਕਰਤਰੀ ਵਾਚ, ਕਰਮਨੀ ਵਾਚ। ਕਰਮ ਜੇ ਕਰਮ ਆਧਾਰਿਤ ਹੋਇਆ ਤਾਂ ਕਰਮਨੀ ਵਾਚ, ਜੇ ਭਾਵ ਆਧਾਰਿਤ ਹੋਇਆ ਤਾਂ ਕੀ ਹੈ? ਭਾਵ ਵਾਚ। ਲੜਕਾ ਸਵਾਲ ਕੱਢੇਗਾ। ਠੀਕ ਹੈ, ਲੜਕਾ ਸਵਾਲ ਕੱਢੇਗਾ, ਅਧਿਆਪਕ ਪਾਠ ਪੜ੍ਹਾਵੇਗਾ। ਹੁਣ ਸਵਾਲ ਕੌਣ ਕੱਢੇਗਾ ਜੀ? ਲੜਕਾ। ਹੁਣ ਲੜਕਾ ਕੀ ਹੈ ਜੀ? ਕਰਤਾ ਹੈ ਤੇ ਜੀ ਕਰਤਰੀ ਵਾਚ। ਠੀਕ ਹੈ। ਅਧਿਆਪਕ ਪਾਠ ਪੜ੍ਹਾਵੇਗਾ। ਹੁਣ ਅਧਿਆਪਕ ਹੈ ਜੋ ਕੀ ਹੈ? ਕਰਤਾ ਹੈਗਾ ਤੇ ਹੋ ਜੀ ਕਰਤਰੀ ਵਾਚ। ਠੀਕ ਹੈ। ਸੈਕੰਡ ਦੇਖੋ ਜੀ, ਮੈਚ ਜਿੱਤ ਲਿਆ ਗਿਆ। ਹੁਣ ਕੀ ਜਿੱਤ ਲਿਆ ਗਿਆ ਜੀ? ਮੈਚ। ਮੈਚ ਕੀ ਹੈ ਜੀ? ਕਰਮ। ਠੀਕ ਹੈ। ਸਾਰਾ ਸੈਂਟੈਂਸ ਕੀ ਜੀ? ਕਰਮ ਆਧਾਰਿਤ ਹੈ, ਮੈਚ ਤੇ ਆਧਾਰਿਤ ਹੈ, ਮੈਚ ਜਿੱਤ ਲਿਆ ਗਿਆ ਆ। ਠੀਕ ਹੈ, ਤੇ ਕਰਮ ਆਧਾਰਿਤ ਤੇ ਆਏਗਾ ਜੀ ਕਰਮਨੀ ਵਾਚ। ਰੋਟੀ ਪੱਕ ਗਈ। ਹੁਣ ਕੀ ਪੱਕ ਗਈ ਜੀ? ਰੋਟੀ। ਰੋਟੀ ਕੀ ਹੈ ਜੀ? ਕਰਮ ਹੈ ਤੇ ਕੀ ਹੈ ਜੀ? ਕਰਮਣੀ ਵਾਚ। ਠੀਕ ਆ। ਵੀ ਦੁੱਧ ਡੁੱਲ ਗਿਆ। ਹੁਣ ਕੀ ਡੁੱਲ ਗਿਆ ਜੀ? ਦੁੱਧ। ਤੇ ਦੁੱਧ ਕੀ ਹੈ ਜੀ? ਫਿਰ ਕੀ ਹੈ ਜੀ? ਕਰਮਣੀ ਵਾਚ। ਹੁਣ ਕੀ ਹੈ? ਸਾਰਾ ਸੈਂਟੈਂਸ ਕੀ ਹੈ? ਦੁੱਧ ਤੇ ਆਧਾਰਿਤ ਹਨਾ, ਉੱਤੇ ਰੋਟੀ ਤੇ ਸਾਰਾ ਕੰਮ ਕੀ ਰੋਟੀ ਤੇ ਹੋ ਰਿਹਾ, ਉੱਤੇ ਮੈਚ, ਸਾਰਾ ਕੰਮ ਕੀ ਹੈ ਜੀ? ਸਾਰੀ ਕਿਰਿਆ ਜੋ ਕਿ ਮੈਚ ਤੇ ਆ, ਸਾਰਾ ਸੈਂਟੈਂਸ ਆ ਉਹ ਕੀ ਜੀ? ਮੈਚ ਤੇ ਮਤਲਬ ਆ ਕੇ ਰੁਕਦਾ ਹਨਾ, ਮੈਚ ਤੇ ਆਧਾਰਿਤ ਹੈ। ਫਿਰ ਰੋਟੀ, ਦੁੱਧ ਆ ਕੇ ਸਾਰੇ ਕਰਮ ਹੈਗੇ ਤੇ ਆ ਕਰਮਣੀ ਵਾਚ। ਕਰਤਾ ਆਧਾਰਿਤ ਹੋਏ ਤੇ ਕਰਤਰੀ ਵਾਚ, ਜੇ ਕਰਮ ਆਧਾਰਿਤ ਸੈਂਟੈਂਸ ਹੋਏ ਤਾਂ ਕੀ ਹੋਏ ਜੀ? ਕਰਮਣੀ ਵਾਚ। ਇਸੇ ਤਰ੍ਹਾਂ ਕਰਤਾ ਤੇ ਕਰਮ ਦੋਨਾਂ ਨੂੰ ਛੱਡ ਕੇ ਜੇ ਕੋਈ ਵਾਕ ਜਿਹੜਾ ਭਾਵ ਜਾਂ ਫੀਲਿੰਗ ਆਧਾਰਿਤ ਹੋਏ ਹਨਾ, ਤੇ ਉਹ ਹੁੰਦੇ ਜੀ ਭਾਵਵਾਚ। ਇਹ ਜਿਵੇਂ ਫੋਰ ਐਗਜ਼ਾਮਪਲ, ਐਵੇਂ ਹੀ ਐਵੇਂ ਹੀ ਨਾ ਤਾਂ ਹੱਸਿਆ ਜਾਂਦਾ ਹੈ ਨਾ ਹੀ ਰੋਇਆ। ਠੀਕ ਹੈ। ਹੁਣ ਹੱਸਣਾ ਤੇ ਰੋਣਾ ਕੀ ਹੈ ਜੀ? ਭਾਵ ਹੈਗੇ ਆ ਤੇ ਆ ਗਏ ਜੀ ਭਾਵਵਾਚ। ਠੀਕ ਹੈ। ਭੁੱਖੇ ਢਿੱਡ ਹੱਸਿਆ ਨਹੀਂ ਜਾਂਦਾ। ਹੁਣ ਭੁੱਖਾ ਢਿੱਡ ਕੀ ਹੈ ਜੀ? ਭੁੱਖਾ ਢਿੱਡ ਹੈਗਾ ਉਹ ਜੀ ਭਾਵ। ਠੀਕ ਹੈ। ਹੁਣ ਭੁੱਖਾ ਢਿੱਡ ਭਾਵ ਹੀ ਹੈ ਨਾ, ਜੇ ਭੁੱਖ ਪੱਖ ਲੱਗੀ ਹੋਈ ਆਪਾਂ ਨੂੰ ਤੇ ਇੱਕ ਕਿਸਮ ਦਾ ਭਾਵ ਹੈ। ਠੀਕ ਹੈ। ਉਹਨੂੰ ਉੱਦਾਂ ਬਿਆਨ ਨਹੀਂ ਕੀਤਾ ਜਾਂਦਾ, ਬਟ ਆ ਫੀਲਿੰਗ ਹੈਗੀ ਆ ਭੁੱਖਾ ਢਿੱਡ, ਤੇ ਭੁੱਖਾ ਢਿੱਡ ਹੱਸਿਆ ਨਹੀਂ ਜਾਂਦਾ ਤੇ ਉਹ ਕੀ ਹੈ ਜੀ? ਭਾਵਵਾਚ।
ਤੇ ਇਮਾਨਦਾਰੀ ਚੰਗੀ ਨੀਤੀ ਹੈ। ਹੁਣ ਇਮਾਨਦਾਰੀ ਕੀ ਹੈ? ਹੁਣ ਇਮਾਨਦਾਰੀ ਦੇਖਿਆ ਛੋਇਆ ਨਹੀਂ ਨਾ ਜਾ ਸਕਦਾ, ਅੱਗੇ ਭਾਵ ਹੈਗਾ। ਇਮਾਨਦਾਰੀ ਵੀ ਕੀ ਹੈ ਜੀ? ਭਾਵ ਹੈਗਾ ਇੱਕ, ਹਨਾ? ਤੇ ਆ ਸੈਂਟੈਂਸ ਵੀ ਕੀ ਹੈ? ਭਾਵ ਆਧਾਰਿਤ ਹੈਗਾ, ਤਾਂ ਕਿ ਭਾਵਵਾਚ, ਠੀਕ ਹੈ। ਠੀਕ ਹੈ ਜੀ, ਵਾਚ ਸਾਰਿਆਂ ਨੂੰ ਸਮਝ ਆ ਗਿਆ। ਤਿੰਨ ਤਰ੍ਹਾਂ ਦਾ ਹੁੰਦਾ ਹੈ, ਠੀਕ ਹੈ। ਕਿਰਿਆ ਦੇ ਜਿਸ ਰੂਪ ਤੋਂ ਕੀ ਹੈ ਜੀ ਪਤਾ ਲੱਗੇ ਕਿ ਵਾਕ ਚ ਪ੍ਰਧਾਨ ਕੌਣ ਹੈ, ਹਨਾ, ਉਹ ਹੁੰਦਾ ਜੀ ਵਾਚ। ਤਿੰਨ ਤਿੰਨ ਵਾਚ ਜੀ ਆਪਣੇ ਤਿੰਨ ਤਰ੍ਹਾਂ ਦਾ ਹੁੰਦਾ ਆ, ਕਰਤਾ, ਕਰਮ ਤੇ ਭਾਵਵਾਚ।